PUNJAB LIVE ਅਠਾਸੀ ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਵੇਲੇ ਦੀ ਅਹਿਮ ਖਬਰ, ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਦਾਣਾ ਮੰਡੀ ਕਾਹਨੂੰਵਾਨ ਵਿੱਚ ਬਣਨ ਵਾਲੀ ਸ਼ੈੱਡ ਦਾ ਕੀਤਾ ਉਦਘਾਟਨ। ਵਿਧਾਨ ਸਭਾ ਹਲਕਾ ਕਾਦੀਆਂ ਇੰਚਾਰਜ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਰੀਬ ਇੱਕ ਕਰੋੜ ਦੀ ਲਾਗਤ ਨਾਲ ਤਿਆਰ ਹੋਣ ਵਾਲੇ ਮੰਡੀਆਂ ਦੇ ਫੜਾਂ ਦੇ ਸ਼ੈੱਡ ਦਾ ਦਾਣਾ ਮੰਡੀ ਕਾਹਨੂੰਵਾਨ ਸ਼ੈੱਡ ਦਾ ਕੀਤਾ ਉਦਘਾਟਨ। ਇਸ ਮੌਕੇ ਤੇ ਉਹਨਾਂ ਨੇ ਕਿਹਾ ਕਿ ਕਾਦੀਆਂ ਹਲਕੇ ਦੀ ਦਾਣਾ ਮੰਡੀ ਧਾਰੀਵਾਲ ਅਤੇ ਦਾਣਾ ਮੰਡੀ ਕਾਦੀਆਂ ਵਿੱਚ ਵੀ ਇਸੇ ਤਰ੍ਹਾਂ ਦੇ ਸ਼ੈੱਡ ਤਿਆਰ ਕੀਤੇ ਜਾਣਗੇ। ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮੰਡੀਆਂ ਵਿੱਚ ਝੋਨੇ ਦੀ ਖਰੀਦ ਦੇ ਮੁਕੰਮਲ ਪ੍ਰਬੰਧ ਕੀਤੇ ਗਏ ਹਨ। ਕਿਸੇ ਵੀ ਕਿਸਾਨ ਨੂੰ, ਆੜ੍ਹਤੀ ਨੂੰ ਜਾਂ ਸੈਲਰ ਵਾਲੇ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਇਸ ਵਾਰ ਹੜ੍ਹਾਂ ਤੋਂ ਇਲਾਵਾ ਮੌਸਮ ਨੇ ਵੀ ਝੋਨੇ ਦੀ ਫਸਲ ਨੂੰ ਕਾਫੀ ਪ੍ਰਭਾਵਿਤ ਕੀਤਾ ਹੈ, ਪਰ ਫਿਰ ਵੀ ਪੰਜਾਬ ਸਰਕਾਰ ਅਤੇ ਪੰਜਾਬ ਮੰਡੀ ਬੋਰਡ ਹਰ ਹਾਲਾਤਾਂ ਨਾਲ ਨਜਿੱਠਣ ਲਈ ਤਿਆਰ ਹੈ। ਉਹਨਾਂ ਨੇ ਕਿਹਾ ਕਿ ਕਿਸਾਨ ਆਪਣੀ ਫਸਲ ਕਾਹਲੀ ਜਾਂ ਜਲਦਬਾਜ਼ੀ ਵਿੱਚ ਕਟਾ ਕੇ ਮੰਡੀਆਂ ਵਿੱਚ ਨਾ ਲੈ ਕੇ ਆਉਣ ਅਤੇ ਝੋਨਾ ਚੰਗੀ ਤਰ੍ਹਾਂ ਸੁਕਾ ਕੇ ਹੀ ਮੰਡੀਆਂ ਵਿੱਚ ਲੈ ਕੇ ਆਉਣ। ਐਡਵੋਕੇਟ ਜਗਰੂਪ ਸਿੰਘ ਸੇਖਵਾਂ ਨੇ ਕਿਹਾ ਕਿ ਜੇਕਰ ਕੋਈ ਅਧਿਕਾਰੀ ਜਾਂ ਕਰਮਚਾਰੀ ਕਿਸਾਨ ਵਰਗ ਨੂੰ ਤੰਗ ਪਰੇਸ਼ਾਨ ਕਰਦਾ ਹੈ, ਉਹਨਾਂ ਨਾਲ ਸੰਪਰਕ ਕੀਤਾ ਜਾਵੇ। ਇਸ ਮੌਕੇ ਤੇ ਚੇਅਰਮੈਨ ਜਸਪਾਲ ਸਿੰਘ ਪੰਧੇਰ ਨੇ ਕਿਹਾ ਕਿ ਉਹ ਆਪਣੇ ਵੱਲੋਂ ਅਤੇ ਆਪਣੇ ਵਿਭਾਗ ਵੱਲੋਂ ਕਿਸਾਨਾਂ ਨੂੰ ਕੋਈ ਮੁਸ਼ਕਲ ਨਹੀਂ ਆਉਣ ਦੇਣਗੇ। ਉਹਨਾਂ ਨੇ ਦੱਸਿਆ ਕਿ ਮਾਰਕੀਟ ਕਮੇਟੀ ਦੇ ਸਮੂਹ ਅਧਿਕਾਰੀ ਅਤੇ ਸਟਾਫ ਇਸ ਵੇਲੇ ਮੰਡੀਆਂ ਵਿੱਚ ਮੁਸਤੈਦ ਹੈ। ਦੇਖੋ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਅੱਜ ਮਾਰਕੀਟ ਕਮੇਟੀ ਕਾਹਨੂੰਵਾਨ ਵਿਖੇ ਨਵਾਂ ਜਿਹੜਾ ਸ਼ੈੱਡ ਵਾ ਉਹ ਬਣ ਜਾ ਰਿਹਾ ਵਾ ਔਰ ਤਕਰੀਬਨ ਅਠਾਨਵੇਂ ਲੱਖ ਰੁਪਏ ਦੀ ਲਾਗਤ ਨਾਲ ਇਹ ਬਣ ਕੇ ਤਿਆਰ ਹੋਊਗਾ। ਔਰ ਕੱਲੀ ਇਸੇ 'ਚ ਨਹੀਂ, ਸਾਡੀਆਂ ਤਿੰਨੇ ਮਾਰਕੀਟ ਕਮੇਟੀਆਂ ਜੋ ਵਿਧਾਨ ਸਭਾ ਹਲਕਾ ਕਾਦੀਆਂ ਚ ਆਉਂਦੀਆਂ ਨੇ, ਚਾਹੇ ਉਹ ਅ, ਕਾਦੀਆਂ ਹੋਵੇ, ਧਾਰੀਵਾਲ ਹੋਵੇ, ਸਾਰਿਆਂ 'ਚ ਹੀ ਸ਼ੈੱਡ ਜਿਹੜੇ ਆ ਮਨਜ਼ੂਰ ਹੋਏ ਆ। ਔਰ ਬੜੇ ਲੰਬੇ ਸਮੇਂ ਤੋਂ ਜਿਹੜੀ ਇਹ ਮੰਗ ਸੀਗੀ ਕਿ ਸ਼ੈੱਡ ਜਿਹੜੇ ਆ, ਇਹ ਬੜੇ ਲੰਬੇ ਸਮੇਂ ਤੋਂ ਇਹੋ ਸ਼ੈੱਡ ਨੇ, ਨਵੇਂ ਨਹੀਂ ਕੋਈ ਨਹੀਂ ਸੀ ਮਿਲੇ। ਸੋ ਇਹ ਨਵੇਂ ਮਿਲੇ ਆ, ਇਹਦੇ ਨਾਲ ਹੋਰ ਬੜਾ ਵਾਧਾ ਹੋਊਗਾ, ਕਿਉਂਕਿ ਤੁਹਾਨੂੰ ਪਤਾ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਮੌਸਮ ਖਰਾਬ ਹੁੰਦਾ ਤੇ ਕਾਫੀ ਫਸ ਇੱਥੇ ਅਰਾਈਵਲ ਜਦੋਂ ਆਉਂਦੀ ਆ, ਨੁਕਸਾਨ ਹੁੰਦਾ। ਸੋ ਇਹ ਸ਼ੈੱਡ ਨਾਲ ਜਿਹੜੀ ਕਿਸਾਨਾਂ ਦੀ ਔਰ ਆੜ੍ਹਤੀਆਂ ਦੀ ਬੜੀ ਪੁਰਾਣੀ ਮੰਗ ਸੀ, ਉਹ ਹੱਲ ਹੋਈ।
ਕਿੰਨੇ ਕਰੋੜ ਦਾ ਤਿੰਨਾਂ 'ਚ ਬਣ ਰਹੇ ਫਿਰ ਜੀ?
ਇਹ ਅਠਾਨਵੇਂ ਲੱਖ ਰੁਪਇਆ ਜਿਹੜਾ ਲਗਭਗ ਇੱਕ ਕਰੋੜ ਰੁਪਇਆ।
ਤਿੰਨਾਂ ਕਮੇਟੀ ਤਿੰਨ ਕਰੋੜ।
ਹਾਂ, ਤਿੰਨ ਕਰੋੜ ਹੋ ਗਏ।
ਹੁਣ ਕਿਸਾਨ ਕੁਝ ਕਹਿ ਰਹੇ ਆੜ੍ਹਤੀ ਵੀ ਯਾਰ ਲੇਟ ਹੋ ਗਿਆ, ਤੁਹਾਡਾ ਕੰਮ ਪ੍ਰਭਾਵਿਤ ਹੋਏਗਾ, ਤਾਂ ਦਿੱਕਤ ਨਹੀਂ ਹੈਗੀ?
ਨਹੀਂ, ਇਹ ਹੌਲੀ ਹੌਲੀ ਅਸੀਂ ਜਿੱਦਾਂ ਸੀਜ਼ਨ 'ਚ ਆ ਉਦੋਂ ਥੋੜਾ ਸਲੋ ਰੱਖਾਂਗੇ ਕਿ ਇਹਨਾਂ ਦਾ ਵੀ ਕੰਮ ਨਾ ਪ੍ਰਭਾਵਿਤ ਹੋਏ। ਔਰ ਸ਼ੁਰੂ ਕਰਨਾ ਸਾਡੀ ਤਾਂ ਮਜਬੂਰੀ ਸੀ ਕਿ ਜੇ ਅਸੀਂ ਸ਼ੁਰੂ ਨਾ ਕਰਦੇ ਤੇ ਇਹ ਪੈਸੇ ਲੈਪਸ ਹੋ ਜਾਣੇ ਸੀਗੇ। ਸੋ ਇਸ ਕਰਕੇ ਸਾਨੂੰ ਸੀਜ਼ਨ 'ਚ ਹੀ ਕੰਮ ਜਿਹੜਾ ਹੈ ਸ਼ੁਰੂ ਕਰਨਾ ਪਿਆ।
ਬਹੁਤ ਧੰਨਵਾਦੀ ਹਾਂ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ ਸਾਹਿਬ, ਮੇਰੇ ਮਹਿਬੂਬ ਨੇਤਾ। ਮੈਨੂੰ ਸਭ ਤੋਂ ਵੱਧ ਮਾਣ ਇਸ ਮਾਰਕੀਟ ਕਮੇਟੀ ਤੇ ਇਹ ਆ ਵੀ ਮੇਰੇ ਮਹਿਬੂਬ ਨੇਤਾ ਸਰਦਾਰ ਜਗਰੂਪ ਸਿੰਘ ਸੇਖਵਾਂ ਵੀ ਇਸ ਮਾਰਕੀਟ ਕਮੇਟੀ ਦੇ ਚੇਅਰਮੈਨ ਅੱਜ ਤੋਂ ਸੋਲਾਂ ਸਤਾਰਾਂ ਸਾਲ ਪਹਿਲਾਂ ਰਹਿ ਕੇ ਗਏ ਨੇ। ਉਹਨਾਂ ਦੀ ਬਦੌਲਤ ਇਹ ਮੇਰੀ ਮੰਡੀ ਬਹੁਤ ਵਧੀਆ ਚੱਲ ਰਹੀ ਆ। ਅੱਜ ਸੇਖਵਾਂ ਸਾਹਿਬ ਜੀ ਨੇ ਦੋ ਸੈੱਟ ਪਹਿਲਾਂ ਵਾ, ਅੱਜ ਤੀਜੇ ਸੈੱਟ ਦਾ ਉਦਘਾਟਨ ਕੀਤਾ ਵਾ ਵੀ ਜਿਹੜਾ ਵੀ ਤਕਰੀਬਨ ਅਠਾਨਵੇਂ ਲੱਖ ਰੁਪਏ ਦੇ ਨਾਲ ਵੀ ਸ਼ੁਰੂਆਤ ਹੋਣ ਲੱਗੀ ਆ। ਇਹ ਆੜ੍ਹਤੀਆਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਪਹਿਲਾਂ ਹੀ ਠੇਕੇਦਾਰ ਨੂੰ ਕਹਿਤਾ, ਉਹਨਾਂ ਨੇ ਥੱਲੇ ਪਿੱਲਰ ਹੀ ਭਰ ਕੇ ਉੱਥੇ ਕੰਮ ਕਰ ਦੇਣਾ ਤੇ ਉਹਨਾਂ ਨੇ ਸਾਰਾ ਕੰਪਲੀਟ ਕਰ ਦੇਣਾ ਵਾ। ਆੜ੍ਹਤੀ ਆਪਣਾ ਜਿੱਦਾਂ ਮਰਜ਼ੀ ਝੋਨਾ ਲਾਉਣ, ਜੋ ਮਰਜ਼ੀ ਕਰਨ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਅਸੀਂ ਠੇਕੇਦਾਰਾਂ ਨਾਲ ਪਹਿਲਾਂ ਹੀ ਸਾਰੀ ਗੱਲਬਾਤ ਹੋ ਚੁੱਕੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਾਰਕੀਟ ਕਮੇਟੀ ਕਾਹਨੂੰਵਾਨ ਤੇ ਪਹੁੰਚਣ ਦਾ, ਖਾਸ ਕਰਕੇ ਜਗਰੂਪ ਸਿੰਘ ਜੀ ਸੇਖਵਾਂ।